ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਘੈਂਟ ਜਿਹੇ ਵਲੌਗ ਦੇ ਵਿੱਚ। ਮੈਂ ਆਇਆ ਸੀ ਨਾਨਕੇ ਤੇ ਇੱਧਰ ਲੱਗੇ ਨੇ ਮਿਸਤਰੀ, ਤਿੰਨ ਮਹੀਨੇ ਹੋ ਗਏ ਨੇ ਮਿਸਤਰੀ ਲੱਗੇ ਨੂੰ। ਤੇ ਵਾਹਵਾ ਖਲਾਰਾ ਖਲੂਰਾ ਪਿਆ ਹੋਇਆ, ਕਰੋ ਚੈੱਕ। ਇੱਧਰ ਦੇਖੋ, ਉਧਰ ਮਿਸਤਰੀ ਸਾਹਿਬ ਵੀ ਲੱਗੇ ਹੋਏ ਨੇ। ਇੱਧਰ ਦੇਖੋ, ਆ ਟਰੈਕਟਰ ਖੜਾ ਹੋਇਆ ਨਾਲ ਪੰਜ ਸੌ ਪਝੱਤਰ ਡੀ ਆਈ। ਤੇ ਆ ਕੀ ਆ ਬੂਹੇ ਤੋੜ ਕੇ ਦੂਜੇ ਵਾਲੀ ਲਾ ਦਿੱਤੀ, ਸੀਮਿੰਟ ਜੀ ਵਾਲੀ, ਆ ਦੂਜੀ ਪਲੇਟਾਂ ਜਿਹੀਆਂ ਵਿੱਚ ਲਾਈਆਂ। ਤੇ ਆ ਬੂਹੇ ਚੈੱਕ ਕਰੋ, ਇੱਧਰ ਹੀ ਬ- ਬਾਰੀਆਂ ਬੂਰੀਆਂ ਸੀਗੀਆਂ, ਉਹ ਵੀ ਢਾਹ ਤੀਆਂ ਤੇ ਵਿੱਚ ਸੀਮਿੰਟ ਸੁਮਿੰਟ ਲਾ ਤਾ। ਕਰੋ ਚੈੱਕ। ਹੁਣ ਤੁਹਾਨੂੰ ਅੱਗੇ ਆ ਕੇ ਮੈਂ ਵਿਖਾਉਣਾ। ਇਹ ਇੱਧਰ ਪੌੜੀਆਂ ਏ ਤੇ ਇੱਧਰ ਵੀ ਖਲਾਰਾ ਖਲੂਰਾ ਪਿਆ ਹੋਇਆ, ਇੱਧਰ ਵੀ ਲੱਗਣਗੇ ਮਿਸਤਰੀ। ਤੇ ਇੱਧਰ ਆਪਾਂ ਕਰੋ ਚੈੱਕ, ਉੱਧਰ ਰਸੋਈ ਏ, ਇੱਧਰ ਮੋਟਰਸਾਈਕਲ ਖੜਾ ਹੋਇਆ। ਤੇ ਇੱਧਰ ਵੀ ਆ ਕੀਤਾ ਸੀਮਿੰਟ ਵਾਲੀਆਂ ਲਾ ਦਿੱਤੀਆਂ ਜਿਹੀਆਂ ਉਹ ਦੂਜੀਆਂ ਗਰਿੱਲਾਂ ਆਈਆਂ ਤੇ ਅੱਗੇ ਦੂਜੀਆਂ ਸੀਗੀਆਂ, ਉਹ ਖਰਾਬ ਜਿਹੀਆਂ ਹੋ ਜਾਂਦੀਆਂ ਲੋਹੇ ਵਾਲੀਆਂ, ਤੇ ਤਾਂ ਕਰਕੇ ਫਿਰ ਵਾਲੀਆਂ ਲਾ ਦਿੱਤੀਆਂ। ਇੱਧਰ ਸਟੋਰ ਏ, ਇੱਧਰ ਬਾਥਰੂਮ ਬੂਥਰੂਮ ਏ ਤੇ ਕਾਲਾ ਕਮਰਾ ਵੀ ਤਿਆਰ ਕੀਤਾ, ਤੁਹਾਨੂੰ ਆ ਵੀ ਵਿਖਾਉਣਾ ਇਹ ਆ ਕੇ। ਇਹ ਵੀ ਕੰਮ ਯਾਮਰ ਬਣਿਆ ਪਿਆ, ਓਕੇ ਬਣਿਆ ਪਿਆ। ਆਹ ਵੇਖੋ, ਪਲਸਤਰ ਪਲਸਤਰ ਇੱਧਰ ਵੀ ਕੀਤਾ ਹੋਇਆ, ਇੱਧਰ ਨਾਲ ਬਾਥਰੂਮ ਬਣਾਇਆ ਨਿੱਕਾ ਆਇਆ ਵੀ, ਤੁਹਾਨੂੰ ਵਿਖਾਉਣਾ ਮੈਂ ਗਾਂਹ ਜਾ ਕੇ। ਕੋਈ ਗੱਲ ਕਰੋ ਚੈੱਕ, ਥੱਲੇ ਆਹ ਨਿੱਕਾ ਜਿਹਾ ਬਾਥਰੂਮ ਇੱਕ ਬਣਿਆ ਹੋਇਆ, ਵਿੱਚ ਬਲਬ ਲੱਗਾ ਹੋਇਆ ਤੇ ਕਾਫੀ ਖਲਾਰਾ ਪਿਆ ਹੋਇਆ। ਕਰੋ ਚੈੱਕ, ਮਾਹੌਲ ਬਣਿਆ ਪਿਆ ਓਕੇ, ਮਿੱਟੀ ਪਾ ਗਈ ਪੈਰਾਂ 'ਚ। ਤੇ ਪਲਸਤਰ ਪਲਸਤਰ ਕਰਦੇ ਪਏ ਨੇ, ਸਿਰਾ ਮਾਹੌਲ ਇੱਕ ਨੰਬਰ। ਤੇ ਕੋਠੇ ਤੇ ਵਿਖਾਵਾਂਗਾ ਤੁਹਾਨੂੰ ਜਾ ਕੇ, ਪਹਿਲਾਂ ਇੱਧਰ ਵਿਖਾ ਲਿਆਉਣਾ, ਮਾਹੌਲ ਓਕੇ ਬਣਿਆ ਪਿਆ। ਇੱਧਰ ਕਰੋ ਚੈੱਕ, ਕਾਫੀ ਖਲਾਰਾ ਪਿਆ ਹੈ, ਤੁਹਾਨੂੰ ਵਿਖਾਇਆ ਅੱਗੇ ਵੀ। ਇੱਧਰ ਇੱਟਾਂ ਲਿਆਂਦੀਆਂ ਹੋਈਆਂ, ਇੱਧਰ ਵੀ ਇੱਟਾਂ ਲਿਆਂਦੀਆਂ। ਕਰੋ ਚੈੱਕ, ਮਾਹੌਲ ਓਕੇ ਬਣਿਆ ਪਿਆ। ਇੱਧਰ ਵੀ ਲੱਗੇ ਹੋਏ ਨੇ, ਸਿਰਾ ਬਣਿਆ ਪਿਆ। ਇੱਧਰ ਡੰਗਰ ਡੁੰਗਰ ਏ, ਆ ਬੈਠੀਆਂ ਗਾਵਾਂ ਖੜੀਆਂ ਸੱਚ। ਇੱਧਰ ਵੀ ਖਲਾਰਾ ਪਿਆ ਹੋਇਆ, ਓਕੇ ਮਾਹੌਲ ਸਿਰਾ। ਇੱਧਰ ਮੇਰਾ ਮਾਮਾ ਜੀ, ਕਰੋ ਚੈੱਕ। ਤੇ ਇੱਧਰ ਮਾਹੌਲ ਕਰੋ ਚੈੱਕ, ਸੁਹਾਗਾ ਪਿਆ ਹੋਇਆ ਆ, ਹਲ ਪਏ ਹੋਏ ਨੇ, ਰੇਤਾ ਤੇ ਬਜਰੀ ਬੁਜਰੀ ਪਿਆ। ਆਹ ਕਰੋ ਚੈੱਕ, ਇੱਕ ਦਿਖ ਗਿਆ ਹੋਣਾ ਤੁਹਾਨੂੰ, ਧੁੱਪ ਕਰਕੇ ਨਹੀਂ ਦਿਖਦਾ ਹੋਣਾ, ਗਾਂਹ ਆ ਕੇ ਉੱਤੇ ਆ ਕੇ ਤੁਹਾਨੂੰ ਵਿਖਾਉਣਾ ਮੈਂ ਮੁੰਡਾ ਇੱਕ। ਆਹ ਬੂਟਾ ਦੱਸਿਓ ਕਮੈਂਟ 'ਚ ਕਿਹੜਾ। ਤੇ ਹੁਣ ਤੁਹਾਨੂੰ ਗਾਂਹ ਆ ਕੇ ਤੁਹਾਨੂੰ ਫਿਰ ਕੋਠੇ ਚੜ੍ਹਨਾ ਤੇ ਵਿਖਾਉਣਾ ਹੀ ਆ ਕੇ ਮਾਹੌਲ ਓਕੇ ਬਣਿਆ ਪਿਆ।
ਓਕੇ ਰਿਪੋਰਟ ਹੈ ਕੰਮ।
ਗੱਲ ਹੈ, ਸਿਰਾ ਬਣਿਆ ਪਿਆ, ਉੱਤੇ ਆਨਾ ਹੁਣ।
ਕੰਮ ਯੈਂਗੋ। ਯੈਂਗੋ ਯੈਂਗੋ ਇਹ ਕੰਮ।
ਕੰਮ ਯੈਂਗੋ ਹੋਇਆ ਪਿਆ। ਇਹ ਗੱਲ, ਇੱਧਰ ਵੀ ਖਲਾਰਾ ਖਲੂਰਾ ਪਿਆ ਹੋਇਆ।
ਸਮਾਨ ਉੱਤੇ ਰੱਖਿਆ ਹੈ ਸਾਰਾ।
ਸਮਾਨ ਸਾਰਾ ਉੱਤੇ ਰੱਖਿਆ, ਉੱਤੇ ਪੈਂਦੇ ਪੁੰਦੇ ਆ, ਕਿਉਂਕਿ ਥੱਲੇ ਤਾਂ ਬੜਾ ਖਲਾਰਾ ਪਿਆ ਹੋਇਆ, ਜਾ ਕੇ ਵਿਖਾਉਣਾ ਤੁਹਾਨੂੰ ਮੈਂ।
ਮਹੀਨਾ ਹੋਰ ਲੱਗ ਜਾਣਾ ਈ ਅਜੇ।
ਇੱਧਰ ਆ ਗਏ ਆ, ਕਰੋ ਚੈੱਕ। ਤੇ ਹੁਣ ਮੈਂ ਤੁਹਾਨੂੰ ਇੱਧਰ ਵਾਲਾ ਵਿਊ ਵਿਖਾਉਣਾ, ਇੱਧਰ ਵਾਈਫਾਈ ਦੀਆਂ ਤਾਰਾਂ ਤੂਰਾਂ ਆਈਆਂ। ਇੱਧਰ ਵੀ ਮਾਹੌਲ ਸਿਰਾ ਆਵੇ, ਥੱਲੇ ਓਕੇ ਮਾਹੌਲ ਹੈ, ਸਿਰਾ ਬਣਿਆ ਪਿਆ।
ਉਹੀ ਗੱਲ, ਇੱਧਰ ਨਾਲ ਦੇ ਘਰ ਮੇਰੇ ਮਾਮੇ ਦੀ ਕੋਠੀ ਏ ਤੇ ਸਿਰਾ ਗੱਲਬਾਤ ਏ। ਇੱਧਰ ਡਿਸ਼ ਲੱਗੀ ਏ। ਓਕੇ ਮਾਹੌਲ। ਇੱਧਰ ਦਾ ਵਿਊ ਤੁਹਾਨੂੰ ਉੱਤੇ ਆ ਕੇ ਵਿਖਾਵਾਂਗਾ। ਉੱਤੇ ਅੱਗੇ ਬਾਹਲਾ ਹੀ ਸਿਰਾ ਵਿਊ ਆਉਂਦਾ ਤੇ ਮਾਹੌਲ ਓਕੇ ਹੋ ਜਾਂਦਾ। ਤੇ ਗਾਵਾਂ ਆਪਣੇ ਨਾਲ ਵੇਂਹਦੀਆਂ ਪਈ ਉਹ ਪਰਲੀ। ਤੇ ਜਾਨਾ ਤੇ ਤੁਹਾਨੂੰ ਵਿਖਾਉਣਾ ਫੇਰ ਮਾਹੌਲ ਚਾਲ। ਇੱਧਰ ਬਾਰੀ ਜੀ। ਹੁਣ ਮੈਂ ਉੱਤੇ ਜਾਣਾ ਤੇ ਤੁਹਾਨੂੰ ਉੱਤੇ ਆ ਕੇ ਵਿਖਾਉਣਾ। ਲਓ ਜੀ ਮਿੱਤਰੋ, ਆਪਾਂ ਉੱਤੇ ਆ ਗਏ ਤੇ ਉਧਰ ਮੇਰੇ ਮਾਮੇ ਕੇ ਟਰੈਕਟਰ ਆਉਂਦੇ ਪਏ, ਕਰੋ ਚੈੱਕ। ਆਹ ਵੇ ਟਰੈਕਟਰ ਤਿੰਨੇ ਲਗਾਤਾਰ ਆਉਂਦੇ ਪਏ ਨੇ ਇਕੱਠੇ ਹੀ। ਓਕੇ ਮਾਹੌਲ ਬਣਿਆ ਪਿਆ। ਮਿੱਟੀ ਦਾ ਮਿੱਟੀ ਢਾਉਂਦੇ ਨੇ ਤੇ ਤਿੰਨੇ ਅੱਜ ਮੇਰੇ ਹਿਸਾਬ ਨਾਲ ਨਹੀਂ ਗੇੜਾ ਗੂੜਾ ਬਣਿਆ ਹੋਣਾ। ਆ ਗਏ। ਵੇਖੋ ਕਿੱਡੇ ਸੋਹਣੇ ਲੱਗਦੇ ਆ। ਪਿੰਡ ਦੀ ਰੌਣਕ ਵੇਖੋ, ਆਲੇ ਦੁਆਲੇ ਪਿੰਡ, ਸਿਰਾ ਮਾਹੌਲ ਬਣਿਆ ਪਿਆ। ਆ ਗਏ ਟਰੈਕਟਰ, ਕਰੋ ਚੈੱਕ। ਆ ਆ ਗਿਆ ਟਰੈਕਟਰ ਇੱਕ ਦਾ, ਇੱਕ ਆ ਆਉਂਦਾ ਪਿਆ। ਆਹ ਦੋ ਮਾਮੇ ਕੇ ਟਰੈਕਟਰ ਮੇਰੇ ਤੇ ਆ ਗਵਾਂਢ ਚ ਉਹਨਾਂ ਦਾ। ਹੋ ਗਿਆ ਇਹ ਟਰੈਕਟਰ, ਕਰੋ ਚੈੱਕ। ਇਹ ਆਹ ਖਿਲਾਰਤਾ ਇਹ ਟਰੈਕਟਰ, ਉਧਰੋਂ ਵੀ ਆ ਗਿਆ। ਸਿਰਾ ਮਾਹੌਲ ਬਣਿਆ ਪਿਆ। ਆ ਆ ਗਿਆ ਜੀ ਇੱਕ ਟਰੈਕਟਰ, ਕਰੋ ਚੈੱਕ। ਆ ਗਿਆ ਟਰੈਕਟਰ, ਆ ਗਿਆ ਟਰੈਕਟਰ। ਤੁਹਾਨੂੰ ਅੱਗੇ ਜਾ ਕੇ ਵਿਖਾਉਣਾ ਮੈਂ ਮਾਹੌਲ ਚੱਲ, ਸਿਰਾ ਬਣਿਆ ਪਿਆ। ਇਹ ਇਹ ਆਓ ਆ ਗਏ ਦੋਵੇਂ ਟਰੈਕਟਰ ਖੜ ਗਏ ਜੀ। ਤੇ ਚਲੋ ਡੈਕ ਡੁੱਕ ਲੱਗੇ ਹੋਏ ਸੀਗੇ ਤੇ ਤੁਹਾਨੂੰ ਗਾਂਹ ਜਾ ਕੇ ਵਿਖਾਉਣਾ ਮੈਂ। ਇੱਧਰ ਮਾਹੌਲ ਕਰੋ ਚੈੱਕ। ਇੱਧਰ ਦੇਖੋ ਕਿੱਡਾ ਸਿਰਾ ਬਣਿਆ ਪਿਆ। ਇੱਧਰ ਟੈਂਕੀਆਂ, ਉੱਧਰ ਟੈਂਕੀ ਤੇ ਇੱਧਰ ਵੇਖੋ ਰੌਣਕ ਮੇਲਾ, ਕਿੱਡਾ ਖੇਤ ਦਾ ਨਜ਼ਾਰਾ ਹੁੰਦਾ, ਸਿਰਾ ਗੱਲ ਬਣੀ ਪਈ ਹੈ। ਇੱਧਰ ਦਾ ਓਮ ਸ਼ਾਂਤੀ ਆ, ਪੂਰਾ ਸਵਾਦ ਆਉਂਦਾ। ਤੇ ਓਕੇ ਮਾਹੌਲ, ਗੱਲਬਾਤ ਬਣ ਗਈ ਹੈ ਸੋਹਣਿਓ। ਉਹੀ ਗੱਲ, ਇੱਧਰ ਵੀ ਡੰਗਰ ਨੇ ਤੇ ਆਓ ਮੋਟਰ ਹੀ ਕਰੋ ਚੈੱਕ। ਇੱਧਰ ਗੁੱਡੇ ਮਾੜੇ ਮੋਟੇ ਉੱਡਦੇ ਹੈ ਵੀ। ਇਹ ਵੀ ਇੱਕ ਆ ਉੱਡਦਾ ਹੋਣਾ, ਦੇਖ ਗਿਆ ਹੋਣਾ ਮੇਰੇ ਹਿਸਾਬ ਨਾਲ ਤੁਹਾਨੂੰ। ਆਹ ਮਾੜਾ ਜਿਹਾ ਥੱਲੇ ਆ ਤੇ ਤਾਂ ਕਰਕੇ ਦੇਖ ਹੀ ਗਿਆ ਹੋਣਾ। ਇੱਧਰ ਬੜੇ ਗੁੱਡੇ ਡਿੱਗਦੇ ਆ, ਕਾਫੀ ਗੁੱਡੇ ਡਿੱਗਦੇ ਆ ਇੱਧਰ ਹੀ ਸਾਰੇ। ਇੱਧਰ ਨੂੰ ਹਵਾ ਹੁੰਦੀ ਨਾ ਤੇ ਇੱਥੇ ਹੀ ਬੜੇ ਡਿੱਗਦੇ ਆ ਸਾਰਾ ਕਣਕਾਂ ਕੁਣਕਾਂ 'ਚ। ਹੁਣ ਮੈਂ ਥੱਲੇ ਜਾਣਾ, ਤੁਹਾਨੂੰ ਥੱਲੇ ਆ ਕੇ ਵਿਖਾਉਣਾ ਮਾਹੌਲ ਚਾਲ। ਜਾਨਾ ਥੱਲੇ, ਪੌੜੀ ਆ ਲੱਗੀ। ਮਾਹੌਲ ਓਕੇ ਪਿੰਡ ਦਾ। ਇੱਧਰ ਉੱਧਰ ਕਿਸੇ ਦੇ ਘਰੇ ਵਿਆਹ ਸੀਗਾ, ਅਸੀਂ ਗਏ ਸੀਗੇ। ਉਹ ਜਗ੍ਹਾ ਮਸਾਲਾ ਰੈਡੀ ਕਰ ਦਿੱਤਾ ਤੇ ਉੱਧਰਲੀ ਕੰਧ ਪਲਸਤਰ ਹੋ ਗਈ ਤੇ ਗਾਂਹ ਤੁਹਾਨੂੰ ਜਾ ਕੇ ਵਿਖਾਉਣਾ ਮਾਹੌਲ ਚਾਲ। ਗੱਦਾ ਕਰੋ ਚੈੱਕ ਮਿੱਤਰੋ, ਬਾਹਰ ਦਾ ਵਿਊ ਕਰੋ ਚੈੱਕ, ਸਿਰਾ ਬਣਿਆ ਪਿਆ, ਓਕੇ ਗੱਲ ਬਣੀ ਪਈ ਹੈ। ਤੇ ਇੱਧਰ ਮੋਟਰਸਾਈਕਲ ਕਰੋ, ਹੀਰੋ ਹਾਂਡਾ ਲਿਖਿਆ ਹੋਇਆ, ਕਰੋ ਚੈੱਕ, ਡੀਲੈਕਸ ਓਕੇ ਮਾਹੌਲ। ਉਹ ਪਤੰਗ ਉੱਡਦਾ ਪਿਆ, ਤੁਹਾਨੂੰ ਵਿਖਾਵਾਂ। ਉਹ ਇੱਧਰ ਮੀਟਰ ਮੂਟਰ ਗੱਲ, ਉਧਰ ਟਰੈਕਟਰ ਖੜੇ ਆ ਵੇ, ਜਿਹੜੇ ਤੁਹਾਨੂੰ ਕੋਠੇ ਦੇ ਉੱਤੋਂ ਵਿਖਾਉਣਾ ਪਿਆ ਹੈਗੇ ਛੱਤ ਤੋਂ। ਹੁਣ ਜਾਂਦੇ ਉਧਰ ਨੂੰ ਮਾਹੌਲ ਚੱਲ, ਤੁਹਾਨੂੰ ਮੈਂ ਮੋਟਰ ਦਾ ਵੀ ਉਧਰ ਚੰਗੀ ਤਰ੍ਹਾਂ ਵਿਖਾ ਕੇ ਲੈ ਕੇ ਆਉਣਾ। ਇਸ ਰਾਹ ਵਾਲੇ ਅੱਗੇ ਵੀ ਤੁਹਾਨੂੰ ਵਲੌਗ ਦੇ ਵਿੱਚ ਵਿਖਾਇਆ ਹੀ ਹੋਇਆ ਵੈਸੇ ਤਾਂ। ਮੈਂ ਚੱਲ ਇੱਕ ਵਾਰੀ ਹੋਰ ਵਿਖਾ ਕੇ ਲੈ ਕੇ ਆਉਣਾ, ਕੰਮ ਜੈਂਬਰ ਹੋ ਜਾਏਗਾ, ਤੁਹਾਨੂੰ ਚੰਗੀ ਤਰ੍ਹਾਂ ਨੌਲੇਜ ਮਿਲ ਜੂਗੀ, ਪਤਾ ਲੱਗ ਜੂਗਾ। ਮੈਂ ਤੁਹਾਨੂੰ ਅੱਗੇ ਆ ਕੇ ਵਿਖਾਉਣਾ। ਥੱਲੇ ਉਤਰਦੇ ਪਏ ਇੱਧਰ, ਓਏ ਗਏ ਥੱਲੇ ਨੂੰ। ਓਕੇ, ਸਿਰਾ ਮਾਹੌਲ ਬਣ ਗਿਆ। ਰੁੱਖ ਰੁੱਖ ਵੇਖੋ ਲੱਗੇ ਇੱਧਰ। ਉਹ ਜਿਹੜਾ ਵੇਖ, ਜਿਹੜਾ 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 ਨਿੰਮ ਨਿੰਮ ਦਾ ਪੱਤਾ ਤੇ ਹੈ ਨਹੀਂ ਨਿੰਮ ਦਾ ਕੋਈ ਹੈ। ਅੱਗੇ ਅਮਰੂਦ ਵੇਖਣੇ ਕੋਈ ਲੱਗਾ ਹੁਣ। ਇਹ ਅਮਰੂਦ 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 ਆ ਅੱਗੇ ਲੱਗਾ ਨਹੀਂ, ਅਮਰੂਦ ਨਹੀਂ ਗਾ, ਨਹੀਂ ਲੱਗਾ। ਪਾਲਕ ਕਰੋ ਚੈੱਕ, ਪਾਲਕ ਦਾ ਪਕੌੜਾ। ਹੁਣ ਆਪਾਂ ਜਾਂਦੇ, ਚਲੋ ਕੋਈ ਗੱਲ। ਇੱਧਰ ਵੀ ਇੱਕ ਬੂਹਾ ਹੈਗਾ। ਸਿਰਾ ਮਾਹੌਲ ਓਕੇ। ਰੂੜੀ ਤੇ ਸਿੱਟੀ ਦੀ ਲਾਈਟ ਹੈਗੀ, ਉਹ ਮੋਟਰ ਚੱਲਦੀ ਪਈ, ਤੁਹਾਨੂੰ ਵਿਖਾਉਣਾ ਅੱਗੇ। ਇਹ ਆਓ ਚੱਲਦੀ ਪਈ ਜੀ, ਆਓ ਚੱਲਦੀ ਜੀ ਯਾਨੀ। ਚੱਲ ਬਈ, ਆ ਕਰੋ ਚੈੱਕ, ਆਪ ਆ ਗਏ ਮੋਟਰ ਦੇ ਕੋਲੇ। ਇਧਰ ਵਿੱਚੋਂ ਕਣਕ ਦੇ ਲੰਘ ਕੇ ਜਾਂਦੇ ਪਏ ਆ। ਤੇ ਓਹੋ, ਕੱਪੜੇ ਤੇਰੇ ਨਾਲ ਕੱਪੜੇ ਬੜੇ ਭੇਜਦੇ ਪਏ। ਗੱਲ ਆ ਜੀ ਮੋਟਰ ਆਹ ਤੋਂ ਵਿਖਾਉਂਦਾ ਪਿਆ ਸੀ ਤੁਹਾਨੂੰ ਉੱਤੋਂ। ਇੱਧਰ ਦਾ ਵਿਊ ਚੈੱਕ ਕਰੋ, ਮਾਹੌਲ ਓਕੇ ਗੱਲਬਾਤ। ਆ ਜੀ ਮੋਟਰ ਨਿੰਮਾ। ਇੱਧਰ ਵਾਹਵਾ ਰੁੱਖ ਰੁੱਖ ਲਾਏ ਹੋਏ ਨੇ ਆਲੇ ਦੁਆਲੇ ਤੇ ਆ ਵੇ ਰੁੱਖ ਰੁੱਖ ਆ, ਤਾਰ ਜਾਂਦੀ ਉਧਰ, ਘਰ ਘੁਰ ਹੈਗੇ ਨੇ। ਤੇ ਉਹ ਕੌਣ ਏ? ਉਹ ਕੌਣ ਏ? ਪਤਾ ਨਹੀਂ ਯਾਰ ਕਿਹੜਾ ਬੰਦਾ। ਚਲੋ ਬਈ, ਚਲੋ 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 ਚਲੋ। ਸਟਾਰਟਰ ਚੈੱਕ। ਓਏ ਗੱਲ, ਇੱਧਰ ਲੱਗੇ ਅਨਾਰ, ਅਨਾਰ ਆ ਗਈ ਏ। ਸੰਤਰਾ ਡਿੱਗਾ ਪਿਆ ਅਨਾਰ ਦੇ ਨਾਲ, ਕਿਵੇਂ ਸੰਤਰਾ ਆ ਗਿਆ ਹੈਂ? ਕਮਾਲ ਦੀ ਗੱਲ ਬਈ, ਅਨਾਰ ਦੇ ਥੱਲੇ ਸੰਤਰਾ ਡਿੱਗਾ ਪਿਆ। ਵਾਹ ਵੀ ਵਾਹ, क्या कुदरत का खेल है, हमको क्या पता। ਜਾਂਦੇ ਹੁਣ ਘਰਾਂ ਨੂੰ, ਚੋਬਰ ਚੱਲੇ ਘਰਾਂ ਨੂੰ। ਚੱਲ ਬਈ ਚੋਬਰਾ, ਇੱਧਰ ਕਰੋ ਚੈੱਕ ਨਾਲ ਨਾਲ ਮਾਹੌਲ ਓਕੇ। ਇੱਧਰ ਵੀ ਜਾਂਦੇ ਹੁਣ। ਇਹ ਨੰਬਰ।
ਇੱਧਰ ਵਾਲਾ ਬੂਹਾ ਵੇਖਦੇ ਆ, ਬੰਦ ਹੈ ਤੇ ਖੁੱਲ੍ਹਾ। ਇੱਧਰਲਾ ਤੇ ਮੇਰੇ ਹਿਸਾਬ ਨਾਲ ਬੰਦ ਹੀ ਏ, ਉਧਰਲੇ ਬੂਹੇ ਹੀ ਜਾਣਾ ਪੈਣਾ ਫਿਰ। ਓ ਜੀ ਮਿੱਤਰੋ, ਮੈਨੂੰ ਹੁਣੇ ਹੁਣੇ ਪਤਾ ਚੱਲਾ ਇੱਧਰ ਪੇਚਾ ਪੈ ਰਿਹਾ। ਕਰੋ ਚੈੱਕ, ਪਤਾ ਨਹੀਂ ਦਿਖਦਾ ਹੈਗਾ, ਪਤਾ ਨਹੀਂ ਤੁਹਾਨੂੰ ਦਿਖਦਾ ਹੈਗਾ। ਇਹ ਆਵੇ, ਮੈਂ ਜਾਨਾ ਤੇ ਵੇਖਣਾ ਲੁੱਟਣਾ। ਇਹ ਮੇਰੇ ਹਿਸਾਬ ਨਾਲ ਪੇਚਾ ਪੈ ਗਿਆ। ਲਓ ਜੀ ਮਿੱਤਰੋ, ਆਪਾਂ ਗੁੱਡਾ ਲੁੱਟ ਲਿਆਂਦਾ ਜਿੰਦੇ ਆਪਾਂ ਵੇਂਦੇ ਪਏ ਸੀਗੇ, ਤੇ ਆਹ ਕਟੀਚਾ ਸੀ ਤੇ ਆਪਾਂ ਲੁੱਟ ਲਿਆਂਦਾ। ਕਰੋ ਚੈੱਕ, ਤੇ ਕਾਂ ਉੜਦਾ ਪਿਆ ਇਹ ਆ ਤੇ ਮਿੱਤਰੋ ਫੇਰ ਪੇਚਾ ਪਿਆ ਸੀ ਤੇ ਆਹ ਗੁੱਡਾ ਡਿੱਗ ਗਿਆ। ਹੁਣ ਨਹੀਂ ਆਪਾਂ ਗਏ ਕਿਉਂਕਿ ਮਨ ਨਹੀਂ ਕੀਤਾ। ਇਹ ਆਹ ਪਿਆ ਜੀ, ਇਹਨੇ ਕੱਟਿਆ, ਆਹ ਆਹ ਗੁੱਡੇ ਕੱਟਦਾ ਪਿਆ ਜੀ। ਤੇ ਆਪਾਂ ਹੁਣ ਕਰਨ ਲੱਗੇ ਟੈਂਕੀ ਸਾਫ਼ ਤੇ ਕਰਕੇ ਮਿਲਨੇ। ਲਓ ਜੀ ਮਿੱਤਰੋ, ਟੱਬ ਟੁੱਬ ਲੈ ਆਂਦਾ ਤੇ ਇੱਧਰ ਪਾਣੀ ਵੀ ਕਰੋ ਚੈੱਕ, ਫੁੱਲ ਤੇ ਇਹਨੂੰ ਸਾਫ਼ ਸੂਫ ਕਰਨਾ। ਇੱਧਰ ਮੁੰਡਾ ਰੈਡੀ ਸ਼ੈਡੀ ਹੋ ਰਿਹਾ ਵਿੱਚ।
ਉਹ ਵਿੱਚ ਤੁਸੀਂ ਵੜਨਾ ਹੈ।
ਮੁੰਡਾ ਰੈਡੀ ਸ਼ਾਰਾ ਲਾਉਣਾ ਹੈ।
ਉਹ ਰੈਡੀ ਕੀਤਾ ਹੀ।
ਨਹੀਂ, ਰੈਡੀ ਤਾਂ ਆਪਾਂ ਕਰ ਲੈਨੇ, ਜਿਹੜਾ ਮਰਜ਼ੀ ਹੋ ਜਾਂਦਾ, ਤੇ ਆਪਾਂ ਵਿੱਚ ਵੜਨੇ ਫਿਰ।
ਵਿੱਚ ਭਲਾ ਹੀ ਵੜਿਆ ਪਿਆ।
ਕਰੋ ਚੈੱਕ ਗੱਲਬਾਤ। ਇੱਧਰ ਬਹੁਤ ਗੁੱਡਾ ਉੱਡ ਰਿਹਾ, ਉੱਧਰ ਵੀ ਉੱਡਦੇ ਪਏ ਆ। ਹੋਵੇ ਕਿੱਥੇ ਇੱਕ ਆਵੇ।
ਪੈਂਦੇ ਨੇ ਪਿੱਛੇ ਲਾਈਏ, ਇੱਥੇ ਲੈ ਕੇ ਆ,
ਨਹੀਂ, ਲੋੜ ਹੀ ਨਹੀਂ, ਲੋੜ ਹੀ ਨਹੀਂ। ਲਓ ਜੀ ਮਿੱਤਰੋ, ਹੁਣ ਟੈਂਕੀ 'ਚ ਸਾਰਾ ਪਾਣੀ ਬਾਹਰ ਕੱਢਦੇ ਪਏ ਆ।
ਪੇਚਾ ਲਾਈਏ ਗੁੱਡਾ
ਆ ਲੱਗਾ ਆ ਮੁੰਡਾ ਪਾਣੀ ਬਾਹਰ ਕੱਢਣਾ। ਕਰੋ ਚੈੱਕ। ਓਕੇ, ਸਰਾ ਮਾਹੌਲ ਬਣਿਆ ਪਿਆ
ਆਵੇ ਮੱਕੜੀ ਵੀ ਹੈਗੀ ਆ, ਮੱਕੜੀ ਵਿਖਾ ਉਰਾਂ।
ਹੈ। ਮੱਕੜੀ ਵੀ ਆਈ ਹੋਈ ਏ ਨਾਲ ਮਾਹੌਲ ਚਾਲ ਵੇਖਣ ਲਈ।
ਆਵੇ ਉਹ ਵੀ ਆ ਗਿਆ ਜੀ।
ਉਧਰ ਮੇਰਾ ਗੋਪੀ ਆ ਗਿਆ ਜੀ।
ਇਹਨੂੰ ਧੱਕਾ ਮਾਰੋ ਥੱਲੇ।
ਇਸ ਕੀ ਹਾਲ ਏ? ਓਕੇ।
ਵਧੀਆ ਅੰਕਲ ਜੀ।
ਮਾਜੀ ਉਹਨਾਂ ਨੇ ਸਕੀਮ ਲਾ ਲਈ ਏ, ਆਹ ਟੈਂਕੀ ਖਾਲੀ ਐ ਕਰ ਦਿੰਦੇ।
ਲੈ ਹੋ ਗਈ ਵੇਲੀ,
ਲਓ
ਹੁਣ ਗੇਟ ਮੈਂ ਛੱਡਣਾ ਹੈ, ਉਹ ਗੇਟ ਮੈਂ ਛੱਡਣਾ ਹੈ ਗੁਰੂਆ।
ਚੱਲੀ ਨਹੀਂ। ਜਰਾ ਲਿਆ ਲੈ ਬੱਠਲ ਲਿਆ ਇੱਕ ਮਿੰਟ ਆ ਕੇ ਵਾਧੂ ਫੁੱਲ ਭਰੀ।
ਤੇ ਕੀ
ਉਹ ਵੇਖੋ ਜੀ।
ਉਹ ਪਾਣੀ ਮੁੜ ਚਾਹੀਦਾ ਭਰਾਵੋ।
ਉਹ ਫੁੱਲ ਮਾਮਾ ਹੀ ਉਹ ਫੁੱਲ
ਬੱਠਲ ਲਿਆ, ਬੱਠਲ ਲਿਆ, ਆ ਪਾਣੀ ਇੱਥੇ ਪਾਣੀ ਮੁੜ ਕੇ।
ਚੱਲਾਂ ਮੈਂ।
ਬੱਠਲ ਪੂਰਾ ਹੀ ਨਹੀਂ ਹੋਇਆ।
ਨਿੱਕਾ ਬੱਠਲ ਲਿਆ, ਨਿੱਕਾ ਆ ਪੈ ਪਰੇ ਕਰਦੇ ਹਾਂ, ਨਵੀਂ ਪਾਉਣੀ ਪੈਣੀ।
ਬੱਠਲ ਨਹੀਂ ਹੋਣਾ ਥੱਲੇ। ਬੱਠਲ
ਪੂਰਾ ਕਰ, ਪਰਾਂ ਕੋ ਕਰਨਾ ਚਾਚਾ, ਉਰਾਂ ਕਰ, ਐਨੂੰ ਕਰ ਪੈਪ।
ਓਏ ਪਾ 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 ਨਾ ਗੋਪੀ। ਹਾਂ, ਇਹਨੂੰ
ਲਓ ਜੀ ਮਿੱਤਰੋ, ਮੇਰਾ ਭਰਾ ਵੜ ਗਿਆ ਟੈਂਕੀ 'ਚ। ਕਰੋ ਚੈੱਕ ਗੱਲ।
ਅਸੀਂ ਨਵਾਂ ਕੰਮ ਸ਼ੁਰੂ ਕੀਤਾ, ਜਿੰਨੇ ਵੀ ਟੈਂਕੀ ਸਾਫ਼ ਕਰਾਉਣੀ ਹੋਵੇ
ਕਾ ਮਾਰਾ ਇੱਕ ਆ ਕਰਨੀ ਹੈ, ਇਹ ਤੋਂ ਬਾਅਦ ਉਹ ਕਰ।
ਅਸੀਂ ਠੇਕਾ ਮਾਰਦੇ ਇੱਕ ਉਹ ਪਰਾਂ ਹੈਗੀ ਬਸ ਇੰਨੀ
ਹੋਰ
ਇਹ ਤਾਂ ਤਿੰਨਾਂ ਦਾ ਪਰਿਵਾਰ ਠੇਕਾ ਮਾਰਿਆ।
ਕੀ ਕਰਦਾ ਵਿੱਚ ਮੇਰੇ ਘਰ ਹਮ ਫਿਰ ਫੋਕਸ ਹੋਊਗਾ।
ਲੱਗਾ ਆਇਆ ਇਹਦਾ। ਲਓ ਜੀ ਮਿੱਤਰੋ, ਟੈਂਕੀ ਸਾਫ਼ ਹੋ ਰਹੀ, ਕਰੋ ਚੈੱਕ, ਮਾਹੌਲ ਬਣਿਆ ਪਿਆ।
ਪਾਣੀ ਬਾਅਦ ਚ ਮਾਰੀ।
ਨਹੀਂ, ਉਹਨਾਂ ਉੱਧਰ ਕੱਢ ਦੇ।
ਥੱਲੇ ਕੱਢ ਦੇ, ਥੱਲੇ ਨਿਕਲਦੀ।
ਨਿਕਲਦੀ ਨਿਕਲਦੀ।
ਹੂੰ।
ਹੁਣ ਜੇ ਤਾਂ ਕਰਨੀ ਹੈ ਸਾਫ ਟੈਂਕੀ।
ਹੋਰ ਸੁਣਾ ਯਾਰ, ਓਕੇ।
ਪਾਪਾ ਇੱਪਾ ਵਧੀਆ। ਵੱਡੀ ਲਾਓ ਤੇ
ਵੱਡੀ ਨਾਲ ਹੀ ਇੱਥੇ ਹੋਣੀ ਪਈ।
ਪਰਾਂ ਲੈ ਜਾ ਮਗਰੋਂ ਮੇਰੇ।
ਟੋਪੀ ਬਹੁਤ ਵਧੀਆ ਤੇਰੀ, ਬੋਲ, ਪਤਾ ਨੀ ਕੀ ਹੋ ਗਿਆ ਤੇਰੇ।
ਉਹ ਲਵਾ ਯਾਰ, ਇਹ ਡੱਬਾ ਦੇ ਪਾਣੀ ਪਾਵਾਂ।
ਲਓ ਜੀ ਮਿੱਤਰੋ, ਆਪਾਂ ਗੁੱਡਾ ਲੁੱਟ ਲਿਆ। ਇੱਧਰ ਨੂੰ ਡੋਰ ਜਾਂਦੀ ਪਈ ਸੀ ਤੇ ਆਹ ਰਿਹਾ ਆਪਣਾ ਗੁੱਡਾ। ਇਹ ਇੱਥੇ ਹੀ ਕਿੱਥੇ ਗਿਆ? ਆਹ ਵੇ ਕਰੋ
ਸਾਰਾ ਨਹੀਂ ਨਿਕਲਦਾ ਹੈ।
ਲਾ ਕੀ ਯਾਰ।
ਪਾਣੀ ਪਾ
ਲਓ ਜੀ ਮਿੱਤਰੋ, ਇੱਕ ਹੋਰ ਗੁੱਡਾ ਟੀਚ ਕੇ ਆ ਗਿਆ ਹੋਵੇ।
ਲੈ ਵੀ।
ਇਹ ਆਹ ਡਿੱਗ ਗਿਆ, ਇਹ ਆ ਗਿਆ ਜੀ।
ਓਏ,
ਇਹ ਇਹ ਆਹ ਵੇ ਲੁਟੇਰੇ ਨੇ ਲੁੱਟ ਲਿਆ ਜੀ।
ਫੋਨ ਆਇਆ ਸੀ ਉਧਰੋਂ ਇੰਸਪੈਕਟਰ ਦਾ।
ਇਹ ਓ
ਜਦ ਮੇਰੇ ਤੋਂ ਕੀਤਾ ਪੈਸੇ ਮੈਨੂੰ ਆਖਿਆ,
ਤੇ ਪੈਸੇ ਮੈਂ ਘਰੇ ਆਉਣਗੇ ਦੇ ਦਾਂਗਾ।
ਇਹ ਤੇ ਇੱਕ ਆਹ ਗੁੱਡਾ ਰਿਹਾ ਜੀ।
ਮੈਨੂੰ ਆ ਕੇ ਪੈਸੇ ਕਰ।
ਕਰੋ ਚੈੱਕ, ਮਾਹੌਲ ਸਿਰਾ ਬਣਿਆ ਪਿਆ। ਉਹ ਮੇਰੀ ਮਾਮੀ ਆ ਰਹੀ, ਫੋਨ ਵੇਂਦੀ ਵੇਂਦੀ ਆ। ਕਰੋ ਚੈੱਕ। ਤੇ ਉਧਰ ਟਰੈਕਟਰ ਖੜੇ, ਉਹਦਾ ਪੰਪ ਮੋਡੀਫਿਕੇਸ਼ਨ ਹੁੰਦਾ ਪਿਆ ਅੱਠ ਸੌ ਪਚਵੰਜਾ ਦਾ। ਕਰੋ ਚੈੱਕ, ਤੁਹਾਨੂੰ ਥੱਲੇ ਆ ਕੇ ਵਿਖਾਉਣਾ। ਚਲੋ ਜੀ, ਜਾਨਾ ਤੇ ਵਿਖਾਉਣਾ। ਦੇਖੋ ਟੈਂਕੀ ਦੇ ਵਿੱਚ ਕਿੰਨਾ ਕਚਰਾ ਨਿਕਲਿਆ। ਹੁਣ ਮੈਂ ਥੱਲੇ ਆਣਾ ਤੇ ਵਿਖਾਉਣਾ
ਤੂੰ ਕਿੱਥੇ ਚੱਲਿਆ ਹੈ?
ਚੱਲੀਏ।
ਫੋਨ ਆਉਣਾ ਉਹਨੂੰ, ਤੂੰ ਭਜਾ ਦੇਣਾ, ਮੈਨੂੰ ਤੇਰਾ ਪਤਾ ਹੈ।
ਮੈਂ ਮੋੜ।
ਤੁਹਾਨੂੰ। ਅੱਗੇ ਵਿਖਾਉਣਾ ਟਰੈਕਟਰ, ਅੱਗੋਂ ਵਿਖਾਉਣਾ। ਕਰੋ ਚੈੱਕ ਟਰੈਕਟਰ ਅੱਗੋਂ। ਆਪਾਂ ਆ ਗਏ ਟਰੈਕਟਰਾਂ ਦੇ ਕੋਲੇ, ਕਰੋ ਚੈੱਕ, ਦੋਵੇਂ ਟਰੈਕਟਰ ਖੜੇ ਆ ਜੀ। ਆਹ ਟਰਾਲੇ, ਆਹ ਟਰਾਲਾ ਨਵਾਂ ਬਣਾਇਆ, ਇਹ ਤੁਹਾਨੂੰ ਉਤਰ ਕੇ ਵਿਖਾਉਣਾ। ਕਰਤਾ ਝੋਟਾ ਸਟਾਰਟ, ਕਰੋ ਚੈੱਕ। ਅੱਠ ਸੌ ਪਚਵੰਜਾ ਜੀ ਆ ਸਵਰਾਜ ਅੱਠ ਸੌ ਪਚਵੰਜਾ, ਸਿੱਧੂ ਲਿਖਾਇਆ ਹੈ, ਸਿੱਧੂ ਫਾਰਮ ਤੇ ਆ ਮਗਰ ਮਗਰ ਲਿਖਾਇਆ ਹੋਇਆ, ਇੱਧਰ ਵੀ ਲਿਖਾਇਆ। ਕਰੋ ਚੈੱਕ, ਗੱਲਬਾਤ ਬਣੀ ਪਈ ਆ। ਵੇਖ ਰਿਮ, ਕਰੋ ਚੈੱਕ ਸਿਰਾ ਜੀ। ਤੇ ਉਹਦਾ ਟਰਾਲਾ ਤੁਹਾਨੂੰ ਪਤਾ ਹੀ ਵਿਖਾਇਆ ਸੀ ਇੱਕ ਵਲੌਗ 'ਚ, ਮਹਿੰਦਰਾ ਪੰਜ ਸੌ ਪਝੱਤਰ। ਓਕੇ, ਟਰਾਲੇ ਬਣੇ ਪਏ ਆ, ਸਿਰਾ ਮਾਹੌਲ ਹੈ।
ਕੱਢ ਕੇ ਵਿਖਾਓ।
ਉਹ ਤਾਂ ਹੀ ਜਾੜ ਤੇ ਚਕਾ ਤਾਂ ਵੜ
ਆਪਣੇ ਚੱਲ ਜਾਣਗੇ ਯਾਰ।
ਲਿਆ ਦੇ ਪਿੱਛੇ ਰਖਾ ਰਹੀ ਹੈ ਯੂਟਿਊਬ ਪਰ ਨਾ ਚੈਨਲ ਦਾ ਨਾਮ।
ਮਿੱਤਰੋ, ਟੈਂਕੀ ਟੁਕੀ ਸਾਫ਼ ਕਰਨ ਤੋਂ ਬਾਅਦ ਪੀਜ਼ਾ ਪਾਰਟੀ ਸ਼ੁਰੂ ਹੋਣ ਚੱਲੀ ਏ।
ਮੇਰੀ ਨਾ ਬਣਾਈ ਹੈ ਪਜਾਮਾ ਪੱਟ।
ਤੇ ਜੋੜ ਲਾ।
ਤੇ ਤੂੰ ਪਜਾਮਾ
ਆ ਵਾਲ ਵੀ ਖਿਲਰੇ ਆ ਚਵਲੇ, ਕਿਉਂ ਐਵੇਂ ਹਨਾ ਵੀ
ਹੁਣ ਸਗੋਂ ਆਪਾਂ ਵਿੱਚ ਨਹੀਂ।
ਹੈ।
ਫਿਰ ਕੀ?
ਲਓ ਜੀ ਮਿੱਤਰੋ, ਆਪਾਂ ਪੀਜ਼ਾ ਖਾ ਰਹੇ ਹਾਂ, ਕਰੋ ਚੈੱਕ। ਹੁਣ ਆਪਾਂ ਤੇ ਚਟਨੀ ਲਾ ਦਿੱਤੀ ਏ।
ਵਿਖਾਓ। ਬੋਲ ਬੋਲ।
ਬਹੁਤ ਸਵਾਦ ਹੈ।